ਹੋਈ ਹੈ ਜੀ?
ਇੱਥੇ ਨਾ ਥੋੜੀ ਦੇਰ ਪਹਿਲੇ ਬਹੁਤ ਜ਼ਬਰਦਸਤ ਅੱਗ, ਭਿਆਨਕ ਅੱਗ ਲੱਗੀ ਸੀਗੀ, ਜਿਹਦੀਆਂ ਲਾਟਾਂ ਕੋਈ ਨੀਅਰ ਅਬਾਊਟ ਦਸ ਤੋਂ ਗਿਆਰਾਂ ਫੁੱਟ ਉੱਚੀਆਂ ਜਾ ਰਹੀਆਂ ਸੀ ਤੇ ਉੱਪਰੋਂ ਕੋਠੇ ਤੋਂ ਜਿਹੜੇ ਲੱਕ ਗੁਆਂਢੀ ਘਰ ਵਾਲੇ ਸੀਗੇ, ਉਹ ਖੁਦ ਪਾਣੀ ਪਾ ਰਹੇ ਸੀ, ਲੇਕਿਨ ਫਾਇਰ ਬ੍ਰਿਗੇਡ ਵਾਲੇ ਸਾਈਡ ਤੇ ਖੜੇ ਸੀ, ਦੇਖ ਰਹੇ ਵੀ ਪਤਾ ਨਹੀਂ ਕੀ ਹੋ ਰਿਹਾ। ਲੇਕਿਨ ਫਿਰ ਵੀ ਫੋਨ ਕਰਕੇ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਵਾਲਿਆਂ ਨੇ ਅੱਗ ਬੁਝਾਈ ਜੀ। ਉਨੀ ਦੇਰ ਨੂੰ ਅੱਗ ਆਪਣੇ ਆਪ ਹੀ ਬੁਝ ਚੁੱਕੀ ਸੀ। ਕੁਛ ਏਰੀਆ ਹੈਗਾ ਜਿਹੜਾ ਅੱਗ ਦਾ, ਉਹ ਬੁਝਾ ਰਹੇ ਆ ਹੁਣ ਇਹ।
ਇਹ ਕਿਹੜੀ ਜਗ੍ਹਾ ਕਿਹੜੀ ਹੈ ਜੀ ਇਹ?
ਇਹ ਗਵਰਨਮੈਂਟ ਸਕੂਲ ਹੈ ਜੀ, ਸਰਕਾਰੀ ਬੁਆਏਜ਼, ਬਿਲਕੁਲ ਰੋਡ ਦੇ ਉੱਤੇ ਹੈ ਜੀ ਇਹ ਸਕੂਲ, ਜਿਹੜਾ ਜੀਟੀ ਰੋਡ ਦੇ ਉੱਤੇ, ਜਿਹੜਾ ਬੇਰ ਸਾਹਿਬ ਰੋਡ ਦੇ ਉੱਪਰ ਹੈ।
ਕੋਈ ਅੱਗ ਲੱਗਣ ਦਾ ਕਾਰਨ ਸਮਝ ਪਾਇਆ?
ਕੋਈ ਪਤਾ ਨਹੀਂ ਅੱਗ ਦਾ। ਇਹ ਤਾਂ ਲਾਟਾਂ ਦੇਖੀਆਂ ਜੀ ਬਲਦੀਆਂ ਤੇ ਫਿਰ ਮੈਨੂੰ ਮੇਰੇ ਕੋਲ ਨੰਬਰ ਨਹੀਂ ਸੀ। ਮੈਂ ਤੇ ਮੇਰੇ ਕੋਲ ਦੋਸਤ ਹੈਗੇ ਆ ਕਪੂਰਥਲੇ, ਉਹਨਾਂ ਕੋਲੋਂ ਨੰਬਰ ਲਿਆ, ਉਹਨਾਂ ਨੇ ਇਹਨਾਂ ਨੂੰ ਫੋਨ ਕੀਤਾ ਫਾਇਰ ਬ੍ਰਿਗੇਡ ਵਾਲਿਆਂ ਨੂੰ। ਉਹ ਫਿਰ ਇਹ ਬਾਅਦ ਚ ਕਹਿੰਦੇ ਆਂਦੇ ਆ, ਆਂਦੇ ਆ, ਉਦੋਂ ਤੱਕ ਤਾਂ ਬਹੁਤ ਜ਼ਿਆਦਾ ਅੱਗ ਜਿਹੜੀ ਆ ਫੈਲ ਚੁੱਕੀ ਸੀਗੀ ਕਾਫੀ ਜ਼ਿਆਦਾ।
ਹੁਣ ਹਾਲਾਤ ਕੀ ਨੇ ਇੱਥੋਂ ਦੇ ਜੀ?
ਹੁਣ ਤਾਂ ਚਲੋ ਕਾਬੂ ਹੈ ਹਾਲਾਤ ਦੇ ਵਿੱਚ, ਕਿਉਂਕਿ ਅੱਗ ਆਪਣੇ ਆਪ ਹੀ ਬੁ- ਬੁਝ ਗਈ। ਅੱਗੇ ਕੰਧਾਂ ਸੀਗੀਆਂ ਤੇ ਕੁਝ ਘਰ ਵਾਲਿਆਂ ਨੇ ਖੁਦ ਆਪਣੇ ਆਪ ਘਰਾਂ ਵਾਲਿਆਂ ਨੇ ਉੱਪਰ ਕੋਠਿਆਂ ਤੇ ਚੜ੍ਹ ਕੇ ਪਾਣੀ ਸੁੱਟਿਆ ਤੇ ਉਹਦੇ ਨਾਲ ਅੱਗ ਬੁਝੀ ਹੈ। ਆਪਣੇ ਆਪਣੇ ਨੂੰ ਬਚਾਇਆ ਹਰ ਬੰਦੇ ਨੇ।
ਘਟਨਾ ਹੋਈ ਹੈ?
ਮਨਦੀਪ ਕੁਮਾਰ ਨਾਮ ਹੈ ਜੀ ਮੇਰਾ।
ਕੀ ਘਟਨਾ ਹੋਈ ਹੈ?
ਸਾਨੂੰ ਸੂਚਨਾ ਮਿਲੀ ਸੀ ਜੀ ਕਿ ਅੱਗ ਲੱਗੀ ਹੈ ਬੋਆਏ ਸਕੂਲ ਦੇ ਗਰਾਊਂਡ 'ਚ।
ਜੀ।
ਤੇ ਇੱਥੇ ਮੌਕੇ ਤੇ ਆ ਗਏ ਜੀ ਅਸੀਂ ਤੇ ਅੱਗ ਤੇ ਕਾਬੂ ਪਾ ਲਿਆ ਜੀ। ਲਾਗੇ ਘਰ ਸੀਗੇ, ਉਹਨਾਂ ਤੇ ਅੱਗ ਤੇ ਜ਼ਿਆਦਾ ਸੀਗੀ ਉਧਰਲੀ ਸਾਈਡ ਤੇ, ਉਹਨਾਂ ਬੁਝਾ ਕੇ ਕਾਬੂ 'ਚ ਆ ਜੀ ਕੰਟਰੋਲ।
ਕਿੰਨਾ ਸਮਾਂ ਲੱਗਾ ਕਾਬੂ ਪਾਉਣ ਲਈ?
ਲੱਗਾ ਜੀ ਪੰਦਰਾਂ ਵੀਹ ਮਿੰਟ।
ਹੁਣ ਸਿਚੁਏਸ਼ਨ ਬਿਲਕੁਲ ਠੀਕ ਹੈ?
ਹਾਂਜੀ, ਬਿਲਕੁਲ ਠੀਕ ਹੈ।
ਕੰਟਰੋਲ ਹੈ ਜੀ।
ਜ਼ਿਆਦੀ ਆ ਕਹਿੰਦਾ ਆਵੇ ਹੈਲੋ। ਕੋਈ ਨਹੀਂ।
ਘਟਨਾ ਹੋਈ ਹੈ ਜੀ?
ਇੱਥੇ ਨਾ ਥੋੜੀ ਦੇਰ ਪਹਿਲੇ ਬਹੁਤ ਜ਼ਬਰਦਸਤ ਅੱਗ, ਭਿਆਨਕ ਅੱਗ ਲੱਗੀ ਸੀਗੀ, ਜਿਹਦੀਆਂ ਲਾਟਾਂ ਕੋਈ ਨੀਅਰ ਅਬਾਊਟ ਦਸ ਤੋਂ ਗਿਆਰਾਂ ਫੁੱਟ ਉੱਚੀਆਂ ਜਾ ਰਹੀਆਂ ਸੀ ਤੇ ਉੱਪਰੋਂ ਕੋਠੇ ਤੋਂ ਜਿਹੜੇ ਲੱਕ ਗੁਆਂਢੀ ਘਰ ਵਾਲੇ ਸੀਗੇ, ਉਹ ਖੁਦ ਪਾਣੀ ਪਾ ਰਹੇ ਸੀ, ਲੇਕਿਨ ਫਾਇਰ ਬ੍ਰਿਗੇਡ ਵਾਲੇ ਸਾਈਡ ਤੇ ਖੜੇ ਸੀ, ਦੇਖ ਰਹੇ ਵੀ ਪਤਾ ਨਹੀਂ ਕੀ ਹੋ ਰਿਹਾ। ਲੇਕਿਨ ਫਿਰ ਵੀ ਫੋਨ ਕਰਕੇ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਵਾਲਿਆਂ ਨੇ ਅੱਗ ਬੁਝਾਈ ਜੀ। ਉਨੀ ਦੇਰ ਨੂੰ ਅੱਗ ਆਪਣੇ ਆਪ ਹੀ ਬੁਝ ਚੁੱਕੀ ਸੀ।
ਕੁਛ ਏਰੀਆ ਹੈਗਾ ਜਿਹੜਾ ਅੱਗ ਦਾ, ਉਹ ਬੁਝਾ ਰਹੇ ਆ ਹੁਣ ਇਹ।
ਇਹ ਕਿਹੜੀ ਜਗ੍ਹਾ ਕਿਹੜੀ ਹੈ ਜੀ ਇਹ?
ਇਹ ਗਵਰਨਮੈਂਟ ਸਕੂਲ ਹੈ ਜੀ, ਸਰਕਾਰੀ ਬੁਆਏਜ਼, ਬਿਲਕੁਲ ਰੋਡ ਦੇ ਉੱਤੇ ਹੈ ਜੀ ਇਹ ਸਕੂਲ, ਜਿਹੜਾ ਜੀਟੀ ਰੋਡ ਦੇ ਉੱਤੇ, ਜਿਹੜਾ ਬੇਰ ਸਾਹਿਬ ਰੋਡ ਦੇ ਉੱਪਰ ਹੈ।
ਕੋਈ ਅੱਗ ਲੱਗਣ ਦਾ ਕਾਰਨ ਸਮਝ ਪਾਇਆ?
ਕੋਈ ਪਤਾ ਨਹੀਂ ਅੱਗ ਦਾ, ਇਹ ਤਾਂ ਲਾਟਾਂ ਦੇਖੀਆਂ ਜੀ ਬਲਦੀਆਂ, ਤੇ ਫਿਰ ਮੈਨੂੰ ਮੇਰੇ ਕੋਲ ਨੰਬਰ ਨਹੀਂ ਸੀ, ਮੈਂ ਤੇ ਮੇਰੇ ਕੋਲ ਦੋਸਤ ਹੈਗੇ ਆ ਕਪੂਰਥਲੇ, ਉਹਨਾਂ ਕੋਲੋਂ ਨੰਬਰ ਲਿਆ, ਉਹਨਾਂ ਨੇ ਇਹਨਾਂ ਨੂੰ ਫੋਨ ਕੀਤਾ ਫਾਇਰ ਬ੍ਰਿਗੇਡ ਵਾਲਿਆਂ ਨੂੰ। ਉਹ ਫਿਰ ਇਹ ਬਾਅਦ ਚ ਕਹਿੰਦੇ ਆਂਦੇ ਆ ਆਂਦੇ ਆ, ਉਦੋਂ ਤੱਕ ਤਾਂ ਬਹੁਤ ਜ਼ਿਆਦਾ ਅੱਗ ਜਿਹੜੀ ਆ ਫੈਲ ਚੁੱਕੀ ਸੀਗੀ ਕਾਫੀ।
ਹੁਣ ਹਾਲਾਤ ਕੀ ਨੇ ਇੱਥੋਂ ਦੇ ਜੀ?
ਹੁਣ ਤਾਂ ਚਲੋ ਕਾਬੂ ਹੈ ਹਾਲਾਤ ਦੇ ਵਿੱਚ, ਕਿਉਂਕਿ ਅੱਗ ਆਪਣੇ ਆਪ ਹੀ ਬੁ- ਬੁਝ ਗਈ, ਅੱਗੇ ਕੰਧਾਂ ਸੀਗੀਆਂ ਤੇ ਕੁਝ ਘਰ ਵਾਲਿਆਂ ਨੇ ਖੁਦ ਆਪਣੇ ਆਪ ਘਰਾਂ ਵਾਲਿਆਂ ਨੇ ਉੱਪਰ ਕੋਠਿਆਂ ਤੇ ਚੜ੍ਹ ਕੇ ਪਾਣੀ ਸੁੱਟਿਆ ਤੇ ਉਹਦੇ ਨਾਲ ਅੱਗ ਬੁਝੀ। ਆਪਣੇ ਆਪਣੇ ਨੂੰ ਬਚਾਇਆ ਹਰ ਬੰਦੇ ਨੇ।
ਘਟਨਾ ਹੋਈ ਹੈ?
ਮਨਦੀਪ ਕੁਮਾਰ ਨਾਮ ਹੈ ਜੀ ਮੇਰਾ।
ਕੀ ਘਟਨਾ ਹੋਈ ਹੈ?
ਸਾਨੂੰ ਸੂਚਨਾ ਮਿਲੀ ਸੀ ਜੀ ਕਿ ਅੱਗ ਲੱਗੀ ਹੈ ਬੋਆਏ ਸਕੂਲ ਦੇ ਗਰਾਊਂਡ 'ਚ ਤੇ ਇੱਥੇ ਮੌਕੇ ਤੇ ਆ ਗਏ ਜੀ ਅਸੀਂ ਤੇ ਅੱਗ ਤੇ ਕਾਬੂ ਪਾ ਲਿਆ ਜੀ।
ਜੀ।
ਲਾਗੇ ਘਰ ਸੀਗੇ, ਉਹਨਾਂ ਤੇ ਅੱਗ ਤੇ ਜ਼ਿਆਦਾ ਸੀਗੀ ਉੱਧਰਲੀ ਸਾਈਡ ਤੇ, ਉਹਨਾਂ ਬੁਝਾ ਕੇ ਕਾਬੂ 'ਚ ਆ ਜੀ ਕੰਟਰੋਲ।
ਕਿੰਨਾ ਸਮਾਂ ਲੱਗਾ ਕਾਬੂ ਪਾਉਣ ਲਈ?
ਲੱਗਿਆ ਜੀ ਪੰਦਰਾਂ ਵੀਹ ਮਿੰਟ।
ਹੁਣ ਸਿਚੁਏਸ਼ਨ ਬਿਲਕੁਲ ਠੀਕ ਹੈ?
ਹਾਂਜੀ, ਬਿਲਕੁਲ ਠੀਕ ਹੈ।
ਕੰਟਰੋਲ ਹੈ ਜੀ ਸਿਚੁਏਸ਼ਨ।